ਇਹ ਛਿੱਟੇ ਲਿਆਉਣੇ ਚਾਹੀਦੇ ਆ, ਕਹਿੰਦੇ ਇਹਦੇ ਨਾਲ ਬਰਕਤ ਆਉਂਦੀ। ਬਾਕੀ ਵੇਖੋ, ਬਰਕਤ ਮੰਮੀ ਕਹਿੰਦੇ ਹੁੰਦੀ ਹੈ ਛਿੱਟਿਆਂ ਨਾਲ। ਅੱਛਾ, ਫਿਰ ਅਸੀਂ ਲੈ ਆਂਦੇ ਆ ਸੱਤ ਛਿੱਟੇ ਲਿਆਂਦੇ, ਪਤਾ ਨਹੀਂ ਪੰਜ ਕਿ ਸੱਤ ਆ। ਤਿੰਨ। ਲੈ ਵੀ ਲਵਲੀ ਆ ਗਈ, ਉਹ ਕਿੰਨੀ ਖੁਸ਼ ਹੈ। ਕੌਣ ਹੈ ਜੀ? ਲੱਲੀ ਆ ਗਈ ਆ। ਹੈਂ,
ਰਾਜੂ ਰਾਜੂ ਕੰਮ ਤੇ।
ਅੱਜ ਕੰਮ ਤੇ।
ਰਾਜੂ ਕੰਮ ਤੇ। ਚੂੜਾ, ਹਾਂ, ਚੂੜਾ, ਹਾਂ, ਚੂੜਾ ਪਾਇਆ ਵਾ।
ਕੀ ਆਂਦੇ ਦਾਦਾ?
ਅਗਲਾ।
ਕਿੰਨੂੰ ਕਿੰਨੂੰ ਕਹਿੰਦੇ ਪਰਾਂ ਅਗਲਾ? ਦਾਦਾ ਨੂੰ ਪੁੱਛਣਾ ਪਹਿਲਾਂ, ਕਹ ਦਾਦਾ ਖਾ ਲੋ।
ਕਰੋ।
ਪਰਾਂ ਅਗਲਾ,
ਦਾਦਾ ਪਹਿਲਾਂ ਅਗਲਾ।
ਪਰਾਂ ਅਗਲਾ।
ਪਰ ਪੁੱਛਣਾ ਹੋਰ ਸੀ।
ਉਹ ਫਿਰ ਤੇ ਘਟਾ।
ਤੇ ਨਹੀਂ ਲੱਗਿਆ ਪਰ ਪੁੱਛਣਾ ਹੋਰ ਸੀ, ਗੱਲ ਆਈ ਕਿ ਨਹੀਂ?
ਪਹਿਲਾਂ ਅਗਲਾ।
ਜੇ ਨਹੀਂ ਆਈ ਤੇ ਦੱਸੋ।
ਮੈਂ ਸੁੱਟ ਦੇਣੀ। ਦਾਦਾ ਕਹਿੰਦਾ ਪਰਾਂ ਸੁੱਟ ਦੇਣੀ।
ਲੱਗਦਾ ਤੇ ਫਿਰ ਆ ਜਾਏਗੀ ਇਨਸ਼ਾਅੱਲਾ। ਇਸ ਵਾਰੀ ਤੇ ਨਹੀਂ ਲੱਗਿਆ ਤੁਹਾਨੂੰ ਰੂਪ ਸੀ? ਮੈਨੂੰ ਲੱਗਿਆ ਸ਼ਾਇਦ ਲੱਗਿਆ।
ਹੋ
ਪਰ ਪੁੱਛਣਾ ਹੋਰ ਸੀ, ਗੱਲ ਆਈ ਕਿ ਨਹੀਂ?
ਸਤਾਉਂਦੀ ਕਿੰਨਾ ਵੇਲਾ ਹੈ।
ਜੇ ਨਹੀਂ ਆਈ ਤੇ ਦੱਸੋ।
ਆ ਕੇ ਪਾ ਲਈ। ਮੂਵੀ ਸ਼ੂਟ ਕਰ ਲਈ ਹੈ ਤੇ ਹੁਣ ਚੱਲੇ ਆ ਸਲੂਨ। ਸਵੇਰ ਦੇ ਗਏ ਨਹੀਂ ਆ। ਦੇਖਣਾ ਭਾਈ ਕਿਤੇ ਆਹ ਕੁੜੀ ਹੁਣ ਨਾ ਟੱਪਣ ਲੱਗ ਪਈ, ਕਦੀ ਮਗਰ ਤੇ ਕਦੀ ਅੱਗੇ। ਇਹਨੂੰ ਜਾਚ ਆ ਗਈ ਹੈ ਤੇ ਇਹ ਹੁਣ ਬਹਿੰਦੀ ਨਹੀਂ ਕਿਤੇ। ਵੇਖ ਮੇਰੀ ਹਰਗੁਣ ਕਿੱਥੇ ਘੁੰਮਣ ਡਈ, ਮੇਰੀ ਹਰਗੁਣ ਵੇਖੋ ਆਹ। ਇਹਦਾ ਅੱਜ ਮੌਸਮ ਬੜਾ ਵਧੀਆ ਹੋਇਆ ਪਿਆ, ਹਵਾ ਚੱਲ ਰਹੀ ਹੈ। ਗਰਮੀ ਜਿਹੜੀ ਆਈ ਉਹ ਥੋੜੀ ਦੂਰ ਹੋ ਗਈ, ਮੌਸਮ ਸਹੀ ਹੋ ਗਿਆ। ਬਸ ਬਾਰਿਸ਼ ਨਾ ਪਵੇ ਵੀ, ਕਿਉਂਕਿ ਕਣਕਾਂ ਕੁਣਕਾਂ ਹੁਣ ਪੱਕੀਆਂ ਨੇ। ਤੇ ਬਾਹਰੋਂ ਘੁੰਮ ਕੇ ਆਈ ਆ ਓਏ।
ਕੋਈ ਬਾਤ ਨਹੀਂ।
ਓਏ ਕੌਣ ਗਿਆ? ਕੌਣ ਗਿਆ? ਬਹੁਤ ਸਮੈਲ ਆਉਂਦੀ ਯਾਰ। ਖਵਾਵਾਂ ਤੈਨੂੰ ਕਲੀ? ਇੱਕ ਮਿੰਟ, ਸੋਟਾ ਫੜੀ ਯਾਰ। ਚੱਲ ਚੱਲ ਆਇਆ ਫਿਰ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ ਤੇ ਵਿਸਾਖੀ ਦੀਆਂ ਤੁਹਾਨੂੰ ਸਾਰੇ ਜਾਣਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਚੱਲੇ ਆਂ ਆਪਣੀ ਜਠੇਰੀ ਤੇ ਮਠਾਰੋਂ ਦੇ ਜਠ- ਜਠੇਰੇ ਕਿੱਥੇ ਨੇ, ਨਾਲੇ ਮੈਂ ਉਹ ਵੀ ਦੱਸਾਂਗਾ ਤੁਹਾਨੂੰ ਸਾਰੇ ਜਾਣਿਆਂ ਨੂੰ। ਤੇ ਇੱਧਰ ਮੰਮੀ ਸਾਡੇ ਹੋ ਗਏ ਨੇ ਤਿਆਰ ਤੇ ਡੈਡੀ ਹੁਣੇ ਹਲੇ ਪਲਾਟ ਤੋਂ ਆਏ ਨੇ ਤੇ ਇਹ ਲੰਮੇ ਪਏ ਨੇ। ਡੈਡੀ ਕਹਿੰਦੇ ਅਸੀਂ ਨਹੀਂ ਜਾਣਾ ਤੇ ਨਾਲ ਅਸੀਂ ਲੈ ਜਾਵਾਂਗੇ ਰਾਜੂ ਹੁਣਾਂ ਨੂੰ। ਹੈਂ, ਇੱਧਰ ਮੇਰੀ ਗੁੜੀਆ ਵੇਖੋ। ਇਹਨੂੰ ਬੂਟ ਪਾ ਦਈਏ? ਨਹੀਂ ਤੇ ਕਿੱਥੇ ਚੱਲੇ ਅਸੀਂ? ਹੈਂ ਹੈਂ ਚਲੋ ਚੱਲੀਏ, ਕਦੋਂ ਜਾਣਾ ਜੇ? ਟਾਈਮ ਬੜਾ ਲਾਤਾ।
ਚਲੋ।
ਚਲੋ ਜੀ, ਕੋਈ ਗੱਲ ਨੀ, ਲੱਗਾ ਲੱਗਾ ਆ ਜਾਊਗਾ।
ਉਹਨੂੰ ਫੜੋ, ਗੱਡੀ ਆਈ ਨਹੀਂ ਕੋਈ।
ਇੱਧਰ ਹਰਗੁਣ ਭੱਜ ਕੇ ਭੱਜ ਕੇ ਫੜਿਆ ਰਾਜਨ ਨੇ ਵੇਖਣਾ। ਚਲੋ ਚਲੋ। ਲਵਲੀ
ਉਹ ਆਉਂਦੀ ਲਵੜੀ ਅੰਦਰ ਹੀ ਆ।
ਆ ਆਉਣ ਲੱਗੀ ਆ।
ਗੱਡੀ ਚ ਪਰਫਿਊਮ
ਕੀ ਆ? ਪਰਫਿਊਮ ਦੀ ਕਾਹਦੀ ਪਰਫਿਊਮ ਦੀ ਆ?
ਬਹੁਤ ਗੁੰਮ ਹੋਈ ਗੱਡੀ। ਚੱਲ ਆਇਆ।
ਕੌਣ ਗੁੰਮ ਹੋ ਗਿਆ?
ਗੱਡੀ ਬੜੀ ਗੁੰਮ ਹੋਈ, ਧੁੱਪੇ ਲੱਗੀ ਹੋਣੀ ਨਾ।
ਹੂੰ।
ਚਲੋ ਚੱਲ, ਕਿੱਥੇ ਚੱਲਿਆ ਵਾ?
ਚਲੋ ਬਹਿ ਚੱਲ
ਗਰਮੀ ਬੜੀ ਹੋਈ ਜੇ। ਗੰਮੀ ਲੱਗੀ।
ਕੀ ਆਂਦੀ ਆ?
ਕਹਿੰਦੀ ਤੇਰੇ ਬਿੰਦੀ ਲੱਗੀ, ਦੇ ਮੈਨੂੰ। ਚੱਲ ਆ ਹਰਗੁਣ ਦੇ ਲਾਈਏ, ਸੋਹਣਾ ਲੱਗੂਗਾ।
ਅਸੀਂ ਪਹੁੰਚ ਗਏ ਪਿੰਡ ਭੁੱਲਰੀ, ਬਟਾਲਾ ਭੁੱਲਰੀ ਪਿੰਡ।
ਚੱਲ ਪਹੁੰਚ ਗਏ।
ਬੜਾ ਰਸ਼ ਆ ਯਾਰ ਐਰਕਾਂ। ਉਹ ਕਿੱਦਾਂ ਗੱਡੀਆਂ ਰੋਡ ਦੇ ਉੱਤੇ ਲੱਗੀਆਂ ਆਹ ਵਾ ਆਪਣੇ ਜਠੇਰੇ ਉਹ ਇੱਕ ਸਾਈਡ ਤੇ। ਐਤਕੀ ਚੰਗਾ ਰਸ਼ ਹੋਇਆ ਹੈ ਹਨਾ, ਨਹੀਂ ਤੇ ਕਦੀ ਨਹੀਂ ਇੰਨਾ ਰਸ਼ ਹੋਇਆ ਹੈ।
ਅਸੀਂ ਟਾਈਮ ਉਹਨੇ ਸੈਂਡਲ ਤੇ ਪਾ ਦੇ।
ਚਲੋ ਚਲੋ ਚਲੋ।
ਅੱਜ ਟਾਈਮ ਨਾਲ ਆਏ ਆ ਨਾ
ਸੈਂਡਲ ਪਾਏ ਹੀ ਆ, ਅੱਜ ਟਾਈਮ ਨਾਲ ਆ ਗਏ ਨਾ ਆਪਾਂ।
ਤਾਂ ਕਰਕੇ।
ਬਹੁਤ ਰਸ਼ ਆ, ਮੋਟਰਸਾਈਕਲ ਬੜਾ ਲੱਗਾ ਜੀ। ਹਾਂ, ਇਹ ਜਿੰਨੇ ਵੀ ਸਾਰੇ ਇੱਥੇ ਮਠਾਰੂ ਇਕੱਠੇ ਹੁੰਦੇ ਆ।
ਸੇਫ ਹੋਇਆ ਤਾਂ ਉਹਨਾਂ ਵੱਲੋਂ ਪੰਜਾਹ ਰੁਪਏ ਮਾਇਆ ਹਾਜ਼ਰ ਹੋਈ ਨੇ।
ਚਲੋ ਮੱਥਾ ਟੇਕ ਆਏ ਆਪਾਂ। ਕੀ ਆ? ਪੂਰਾ ਲੈਣਾ, ਪੂਰਾ ਲੈਣਾ ਹੈ? ਕਿਹੜਾ ਦੂਜਾ? ਦੂਜਾ ਕਿਹੜਾ ਆਂਦੀ? ਕਹਿੰਦੀ ਦੂਜਾ ਲੈਣਾ ਆ। ਹੁਣ ਆਏ ਆਪਾਂ ਨਵਾਂ ਸਮੋਸਾ ਖਾਵਾਂਗੇ, ਨਵਾਂ ਸਮੋਸਾ ਆਓ ਖਾਵਾਂਗੇ।
ਗੁੜੀਆ ਮਿਲਣ ਵਾਸਤੇ ਆਈ ਆ। ਚੱਲ ਵੀ ਪਕੌੜੇ ਖਾ ਲਏ ਆ, ਹੁਣ ਚੱਲੇ ਆ ਆਪਾਂ ਘਰ ਨੂੰ ਵਾਪਸੀ। ਓਕੇ ਰਾਜੂ ਭਾਜੀ, ਠੀਕ ਆ ਜੀ, ਸਤਿ ਸ਼੍ਰੀ ਅਕਾਲ। ਰਾਜੂ ਭਾਈ ਹੁਣ ਚੱਲੇ ਨੇ ਕੰਮ ਤੇ, ਤੇ ਲਵਲੀ ਜਾਊਗੇ ਸਾਡੇ ਘਰੇ। ਇਹ ਛਿੱਟੇ ਲਿਆਉਣੇ ਚਾਹੀਦੇ ਆ, ਕਹਿੰਦੇ ਇਹਦੇ ਨਾਲ ਬਰਕਤ ਆਉਂਦੀ। ਬਾਕੀ ਵੇਖੋ, ਬਰਕਤ ਮੰਮੀ ਕਹਿੰਦੇ ਹੁੰਦੀ ਹੈ ਛਿੱਟਿਆਂ ਨਾਲ। ਅੱਛਾ, ਫਿਰ ਅਸੀਂ ਲੈ ਆਂਦੇ ਆ ਸੱਤ ਛਿੱਟੇ ਲਿਆਂਦੇ, ਪਤਾ ਨਹੀਂ ਪੰਜ ਕਿ ਸੱਤ ਆ, ਤਿੰਨ ਤਿੰਨ ਛੇ ਤੇ ਸੱਤ ਆ। ਇਹ ਉਹ ਉਹ ਲਿਆਂਦੇ ਛਿੱਟੇ ਲਿਆਂਦੇ ਜੀ ਟੰਗ ਤੇ ਦਰਵਾਜ਼ੇ ਦੇ ਲਾਗੇ, ਸੱਤ ਛਿੱਟੇ ਲਿਆਂਦੇ ਸੀ। ਇਹ ਕਹਿੰਦੇ ਉਹਨਾਂ ਬਰਕਤ ਆਉਂਦੀ। ਮੈਂ ਕਹਿੰਦਾ ਮੈਂ ਤੋੜ ਲਿਆ, ਉਹਨੇ ਰਾਜੂ ਨੂੰ ਫਿਰ ਤੋੜ ਕੇ ਤੇ ਦੇ ਦਿੱਤੇ। ਹਾਂਜੀ, ਮੈਂ ਵੀ ਖਾਣੇ ਆ। ਭਰਾ ਆਇਆ ਸੀ, ਮੈਂ ਪਕੌੜੇ ਤਾਂ ਖਾਈਏ ਯਾਰ, ਜ਼ਿੰਦਗੀ ਤੇ ਚੱਲਦੀ ਰਹਿਣੀ ਆ। ਤਾਂ ਨਹੀਂ ਵੀ ਨਹੀਂ ਨਹੀਂ ਕਹੋ ਹਾਂਜੀ, ਤੂੰ ਕਹਦਾ ਨਾ ਕਹੋ ਹਾਂਜੀ।
ਹੁਣ ਨੀ ਗਰਮ ਲੱਗਣ ਦਿਆ।
ਨਹੀਂ, ਗਰਮ ਨਹੀਂ ਹੈਗਾ, ਠੰਡਾ ਹੀ ਆ ਮੰਮਾ।
ਥੋੜਾ।
ਹੁਣ ਮੈਂ ਦੇਖਣ ਵਾਸਤੇ ਆਇਆ ਏਸੀ, ਤੇ ਕਾਫੀ ਬ੍ਰਾਂਡ ਦੇ ਲੱਗੇ ਏਸੀ ਵੈਸੇ। ਵੋਲਟਾ ਘਰੇ ਤੇ ਸਾਡੇ ਵੋਲਟਾਸ ਲੱਗਾ ਆ, ਟਾਟਾ ਵੋਲਟਾਸ। ਹਾਂ, ਹੁਣ ਕਹਿੰਦੇ ਹਿਟਾਚੀ ਦਾ ਲਾਉਣਾ ਆ ਭਾਜੀ, ਕਹਿੰਦੇ ਆ ਉਧਰ ਸਲੂਨ ਤੇ। ਹੂੰ ਸਾਹਮਣੇ ਕਰੋ ਚੈੱਕ। ਲੈ ਵੀ ਏਸੀ ਪਤਾ ਨਹੀਂ ਕਿਹੜਾ ਹੁਣ ਕਹਿੰਦੇ ਜੀ ਵੀ ਪੈਸੇ ਸੈਂਡ ਕਰਤੇ ਇਹਨਾਂ ਨੂੰ, ਤੇ ਪਤਾ ਨਹੀਂ ਕਿਹੜਾ ਇਹ ਹਿਟਾਚੀ ਦਾ ਲੈਣਾ ਹੁੰਦਾ, ਪਤਾ ਨਹੀਂ ਹੁਣ ਕਿਹੜਾ ਡੇਢ ਟਨ ਵਾਲਾ ਖਣੀ ਆ ਆ, ਨਹੀਂ ਇਹ ਦੋ ਟਨ ਲੱਗਦਾ ਆ ਹੋਣਾ, ਆਹ ਵਾਲਾ ਆ ਹੀ ਹੋਣਾ ਆ।
ਨਾ ਕੂਲਿੰਗ ਬੈਟਰੀ ਦੇ ਹੁੰਦੇ ਹੀ ਕਹਿੰਦੇ।
ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਨੂੰ ਪੜਾਵਾਂ, ਕੈਮਰਾ ਖੋਲੋ।
ਲੈ ਵੀ ਅਸੀਂ ਲੈ ਲਿਆ ਹਿਟਾਚੀ ਦਾ ਏਸੀ, ਤੇ ਹੁਣ ਕੱਲ ਆ ਜਾਣਾ ਆਪਣੇ ਕੋਲ। ਤੇ ਆਹ ਦੁਕਾਨ ਦੇ ਸਾਹਮਣੇ ਕਰ ਲਓ ਚੈੱਕ ਤੁਸੀਂ, ਠੀਕ ਆ। ਲੈ ਵੀ ਇਹ ਆਪਣਾ ਭਰਾ ਆ, ਠੀਕ ਆ। ਤੇ ਇਹ ਰੋਡ ਜੇ ਸਿੰਬਲ ਚੌਂਕ ਜੇ ਇੱਧਰ ਸਾਹਮਣੇ, ਠੀਕ ਆ। ਤੇ ਥੋੜਾ ਜਿਹਾ ਅੱਗੇ ਆਉਣਾ ਬਸ ਇਹ ਦੁਕਾਨ ਜੇ ਨੁੱਕਰ ਤੇ। ਸਲੂਨ ਵਾਸਤੇ ਏਸੀ ਲੈਣ ਦਾ ਆ, ਉੱਥੇ ਮੈਂ ਆਪਣਾ ਦੇ ਆਇਆ ਅੱਧੇ ਪੈਸੇ। ਹਾਂਜੀ, ਕੀ ਹੋਇਆ ਵਾ? ਹਾਏ, ਕੀ ਹੋਈ ਆ ਦਾਦਾ ਦੇ? ਹਾਏ, ਬਿੱਲੀ ਆ ਗਈ, ਭੱਜੋ। ਹਾਏ, ਉਹ ਗਾਣੇ ਕਹਿੰਦੀ ਮੈਂ ਆਉਂ। ਹਾਏ, ਭੱਜੋ। ਇਹ ਕੀ ਕਰਨ ਡਿਆ ਮੇਰਾ ਪੁੱਤ ਨਿੱਕੇ ਨਿੱਕੇ ਹੱਥਾਂ ਨਾਲ? ਇਹ ਕੀ ਕਰਨ ਡਿਆ ਹੈਂ?
ਸਾਫ਼ ਕਰਨ।
ਲੈ ਵੀ ਆ ਤੰਦੂਰ ਲੱਗੇ ਲਾਉਣ ਹੁਣ। ਲੈ ਵੀ ਇੱਧਰ ਲੱਗੂਗੀਆਂ ਅੱਜ ਰੋਟੀਆਂ ਤੰਦੂਰੀ। ਇੱਧਰ ਮਾਤਾ ਡਈ ਆ, ਤੰਦੂਰ ਡਈ ਆ ਸੇਕਣ।
ਫਿਰ ਬਲ ਜਾਂਦੀ।
ਬਲਨੀ ਆ ਦੱਸ, ਲੱਦ ਪੂਰਾ ਪਾਣੀ। ਚੱਲ ਵੀ ਲਾਤੀ ਰੋਟੀ ਕਿ ਨਹੀਂ ਲਾਤੀ ਆ?
ਆਪਣੇ ਨੂੰ ਤਾਂ ਲਾਈ ਆ।
ਮੈਂ ਕਿਹਾ ਉਹ ਉਹ ਸਗੋਂ ਇੱਥੇ ਰੱਖ ਲਓ, ਮੈਂ
ਚੱਲ ਠੀਕ ਆ।
ਆਹੋ।
ਰੱਖ
ਲੱਗੀ ਰੋਟੀ, ਲੱਗੀ ਲੱਗੀ।
ਇੱਕ ਇੱਕ ਰੱਖੀ ਜਾਏ।
ਲਿਆ ਮੈਂ ਲਾਵਾਂ ਲਾਵਾਂ ਰੋਟੀ। ਮਾਤਾ ਲਾਈ ਜਾਂਦੀ ਮਿੰਟ ਮਿੰਟ ਰੋਟੀਆਂ ਤੇ ਮੈਂ ਇਧਰੋਂ ਆਪਣੀਆਂ ਸੀਖਾਂ ਹੈਗੀਆਂ ਮੈਂ ਕੱਢੀ ਜਾਣ ਡਿਆ ਰੋਟੀਆਂ।
ਮੈਂ ਤੰਦੂਰ ਦੇ ਆਲੇ ਦੁਆਲੇ ਘੁੰਮੀ ਜਾਂਦੀ।
ਇਹ ਸਹੀ ਸੀ। ਉਹ ਮੇਰੀ ਰੋਟੀ ਬਣ ਗਈ। ਤੰਦੂਰ ਪੈ ਗਿਆ ਠੰਡਾ ਤੇ ਇੱਧਰ ਰਾਜੂ ਭਾਈ ਡੇ ਆ ਫੁਲਕੇ ਚੁੱਪਣ ਡੇ ਆ।
ਹੁਣ ਤੇ ਨਿਆਣੇ ਵੀ ਹੈਨੀ ਘਰ ਤੇ ਘਰ ਕੋਈ ਵੀ ਨਹੀਂ।
ਮੈਂ ਕਿਹਾ ਤੁਸੀਂ ਚੋਪੜੀ ਜਾਓ ਨਾਲ ਨਾਲ।
ਹੁਣ ਘਰ ਵੀ ਹੈਨੀ ਵਿਹੜੇ ਚ ਕੋਈ ਨਹੀਂ ਤੇ ਨਿਆਣੇ ਹੋਣ ਤੇ ਟੀਵੀ ਵਾ।
ਠੀਕ ਆ, ਕੰਮ ਬਣ ਲਿਆ। ਤੰਦੂਰ ਠੰਡਾ ਜਿਹਾ ਪੈ ਗਿਆ, ਥੋੜੀਆਂ ਰੋਟੀਆਂ ਰਹਿ ਗਈਆਂ ਬਸ ਸਾਡੀਆਂ ਉਹੀ।
ਕੌਣ ਆਇਆ ਵਾ ਨਾਲ? ਹਾਏ ਫੜੀ ਫੜੀ ਪੌੜੀਆਂ ਵੱਲ ਚੱਲ ਗਈ।
ਨਹੀਂ ਜਾਂਦੀ ਉਹਨੇ, ਨਹੀਂ ਜਾਣਾ ਕਿਤੇ ਨਹੀਂ ਜਾਣਾ ਯਾਰ। ਆ ਲਾਈਟ ਫੜ ਲਾ,
ਜਾ ਫੜੀ ਲਵਲੀ ਤੂੰ ਫਿਰ ਵੀ।
ਹਾਏ ਉਹ ਬਿੱਲੀ ਹੈਗੀ, ਜਾ ਫਿਰ ਜਾ ਬੈਠ ਥੱਲੇ ਬਿੱਲੀ ਪਈ। ਆ ਜਾ ਆ ਜਾ ਬਿੱਲੀ।
ਕਿੰਨੀਆਂ ਕੁ ਰਹਿ ਗਈਆਂ?
ਲਾ ਰੋਟੀ ਮਿੰਟ ਮਿੰਟ। ਉੱਠ ਕੇ ਸੰਦੀਪ ਬਣਾ ਮਾੜਾ ਜਿਹਾ, ਲੋ ਲੋ ਕਰੀ ਮਾੜੀ ਜੀ, ਲੋ ਲੋ ਕਰੀ ਉੱਠ ਕੇ ਬਹੁਤ ਦੇਖਦਾ ਨਹੀਂ ਕੋਈ।
ਹੈਂ,
ਬਸ ਠੀਕ ਹੈ।
ਹਾਏ ਲੋਤੀ,
ਕਿੰਨੀਆਂ ਰਹਿ ਗਈਆਂ ਅੰਦਰ? ਮੈਨੂੰ ਵੀ ਸੇਕ ਹੀ ਬੜਾ ਪੈਣ ਡਿਆ ਨਾ।
ਰਹਿ ਗਈਆਂ ਤਿੰਨ ਚਾਰ ਹੀ ਕੇ, ਤਿੰਨ ਚਾਰ ਰਹਿ ਗਈਆਂ।
ਉਹ ਚੱਲ ਰੋਟੀਆਂ ਲਾਉਂਦੇ,
ਹੁਣ ਰੋਟੀਆਂ ਆਪ ਕੱਢ ਲੇਗਾ ਤੂੰ ਹੁਣ?
ਹੂੰ ਹੂੰ ਹੂੰ
ਹਾਏ ਲੋਤੀ, ਹਗੁ ਨੇ ਖਾਣੀ। ਦਾਦਾ ਦਾਦਾ ਥੱਲੇ ਚਲ ਗਏ।
ਦਾਦਾ ਕਿੱਥੇ ਗਏ? ਦਾਦਾ ਜੱਗੇ
ਇਹ ਕੱਢਣ ਦੇ ਤੰਦੂਰ ਚ ਮੰਮੀ ਲਾਉਣ ਦੇ
ਆ ਲਾ ਆ ਪੋਲਾ ਜਿਹਾ ਲਾ ਦੇ।
ਕੋਈ ਕੋਈ ਇਹ ਨਾ ਕਵੇ ਕਿ ਸਾਡਾ ਚਕਲਾ ਇੱਧਰ ਆ ਨੀ ਕੁੜੀਏ।
ਤੇ ਉਹ ਘਿਓ ਲਾਉਣ ਦੇ। ਉਹ ਵੇਖੀ ਕਿੱਥੇ ਆ? ਹਾਏ ਹਾਏ ਨੀ ਭੱਜ ਨਾ ਜਾਵੇ, ਮੈਂ ਕਹਿਣ ਨੀ ਯਾਰ, ਭੱਜ ਜਾਣਾ ਨਾ ਉਹਨੇ।
ਹਰਗੁਣ ਇਧਰ ਆ ਪੁੱਤ। ਨਹੀਂ ਨਹੀਂ ਜਾਣਾ, ਉਹ ਨਹੀਂ ਜਾਂਦੀ।
ਮੈਂ ਕਿਹਾ
ਹਾਂ
ਹਾਏ ਫੜੀ ਫੜੀ ਇਹਨੂੰ, ਇਹ ਚਪੇੜ ਮਾਰ ਦੇ।
ਉਹਨੇ ਨਹੀਂ ਜਾਣਾ ਯਾਰ, ਕਿਤੇ ਨਹੀਂ ਜਾਣਾ ਸੰਦੀਪ ਨੇ।
ਉਹ ਨਹੀਂ ਉਤਰਨ ਲੱਗੀ ਸੀ ਭਾਜੀ।
ਦਰਵਾਜ਼ਾ ਬੰਦ ਕਰ ਦੇ।
ਦਾਦਾ ਨਹੀਂ ਜਾਣਾ। ਹਾਏ ਉੱਥੇ ਬਿੱਲੀ ਗਈ। ਹਾਏ ਬੱਬਾ ਇੱਧਰ ਆ। ਔਰ ਚਲੋ ਰੋਟੀ ਬਣਾਈਏ, ਉਹ ਵੇਖੋ ਓਏ ਰੋਟੀ ਬਣਾਈਏ, ਚਲੋ ਬਹਿ ਜਾਓ ਇੱਥੇ।
ਓਏ ਚੱਕਲਾ ਵੇਲਣਾ
ਇਹਨੇ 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 ਆਟਾ ਖਿਲਾਰਨਾ ਹੁਣ।
ਹਾਏ ਲੋਤੀ ਬਣਾਈਏ, ਚਲੋ ਹੈਪੀ ਹੋਲੀ ਕਰੀਏ ਚਲੋ।
ਇਹ ਬੜਾ ਸੰਦੀਪ ਯਾਰ। ਆ ਭੈਣ ਜੀ ਤੰਦੂਰ ਭਖਿਆ ਜੇ, ਆ ਜਾਓ ਜੇ ਦੋ ਚਾਰ ਫੁਲਕੇ ਲਾਉਣੇ ਜੇ ਤਾਂ ਅਸੀਂ ਤੇ ਲਾ ਲਈਆਂ ਜੇ।
ਤਾਂ ਉਹਨਾਂ ਨੇ ਆ ਵੀ ਜਾਣਾ ਲੈ ਕੇ।
ਹਾਂਜੀ ਤੇ ਕੋਈ ਗੱਲ ਨਹੀਂ, ਨਾਲ ਮਦਦ ਕਰਾ ਦਾਂਗੇ ਮਾੜੀ ਮਾੜੀ ਕਿੰਨੀ ਵੀ।
ਤੇ ਹੋਰ ਕੀ,
ਹੋਰ ਕੀ, ਅਸੀਂ ਨਹੀਂ ਕਾ ਭੱਜ ਦੇਣਾ ਵੀ।
ਕੋਈ ਰੋਟੀ ਤੇ ਖਾ ਲੂਗਾ ਨਾ।
ਹਾਂ ਰੋਟੀ ਖਾ ਲਓ, ਸਹੀ ਗੱਲ ਹੈ। ਮੰਗਵਾਈਏ?
ਮੰਗਵਾ ਲਓ।
ਚਲੋ ਦੇ ਆਵਾਜ਼ ਇੱਕ ਵਾਰੀ।
ਆ ਫੜੀ ਲਾ।
ਹਰਗੁਣ ਕੇ ਭੈਣ ਜੀ ਰੋਟੀਆਂ ਲਾ ਲਓ।
ਲੈ ਦੇ ਦੋ। ਲਾਈਟ ਨੇ ਸਾਡਾ ਕੰਮ ਸਾਰਤਾ, ਨਾਲ ਵਲੌਗ ਬਣ ਗਿਆ ਥੋੜਾ ਜਿਹਾ। ਆਏ ਉਧਰ ਮੇਰੇ ਨੂੰ ਕਰਨੀ।
ਉਹ ਤੇਰਾ ਨੀਵਾਂ ਹੁੰਦਾ ਹੈ।
ਵੀਡੀਓ ਬਣਨ ਦੀ ਤੇਰੀ।
ਚਲ ਆ ਜਾ, ਪਾਣੀ ਚ ਰੋੜ ਓਹੋ ਮੇਰੇ ਉੱਤੇ ਨਾ।
ਫੜੀਆ ਉਹ ਫੜੀਆ ਇਹਨੂੰ, ਉਹਨੇ ਛਾਲ ਮਾਰਨੀ।
ਇਹ ਆ
ਓ ਤੇਰੀ ਭਲੀ ਹੈ ਜੀ, ਹੱਥ ਬਹੁਤ ਚੁੱਕਦੀ ਹੁਣ ਇਹ।
ਹੱਥ ਦਾ।
ਸੱਟ ਲੱਗ ਜਾਣੀ ਆ, ਛਾਲਾਂ ਨਾ ਮਾਰ, ਛਾਲ ਮਾਰਦਾ ਹੁਣ ਲੈ।
ਮੂੰਹ ਤੇ ਫੋਨ ਨਾ ਵੜ ਜੇ।
ਵੱਜੀ ਨਹੀਂ ਯਾਰ, ਆਪਣੀ ਭਾਜੀ ਪੈ ਚੱਲੀ। ਅਰੇ ਮੈਂ ਚੱਲ ਛੱਡ ਹੁਣ, ਐਨਕ ਲਾ ਲਈ ਆ। ਮੰਮੀ ਐਨਕ ਆਪਣੀ ਤੋੜਦੀ ਆ ਸਾਈਡ ਤੋਂ ਇਥੋਂ। ਹਾਂ, ਉਹ
ਹਾਂ, ਪਤਾ ਨੀ ਡਿੱਗ ਗਿਆ ਈ।
ਜੀ ਜੜ ਹੋਇਆ। ਇਹ ਤੇ ਸੱਚੀ ਉਹ ਕੰਮ ਹੋ ਗਿਆ ਕਿ ਨਹੀਂ? ਇਹ ਜਾਂ ਫਿਰ ਟੁੱਟਣੀ ਹੈ ਨਾ ਕਦੇ, ਜਦੋਂ ਸੰਦੀਪ ਮੂਵੀ ਬਣਾਉਂਦੀ ਉਦੋਂ ਟੁੱਟ ਜਾਂਦੀ, ਸਾਨੂੰ ਨਵੀਂ ਐਨਕ ਤੋੜਨੀ ਪਈ ਉਦੋਂ। ਹੈਂ, ਕੱਲ ਬੜਾ ਮੂਡ ਖਰਾਬ ਹੋਇਆ ਜਦੋਂ ਮੈਂ ਪੰਜਾਬ ਹਾਰਿਆ। ਲੈ ਵੀ ਉਹ ਭਰਾਵਾ, ਉਹਦੇ ਆਊਟ ਨਹੀਂ ਹੋਇਆ ਵੀ ਕੀ ਉਹਦਾ ਨਾਮ ਆ, ਮੈਨੂੰ ਤਾਂ ਨਾਮ ਚੇਤਾ ਭੁੱਲ ਗਿਆ ਵਾ। ਬਹੁਤ ਅੱਗ ਕੱਢੀ ਉਹਨਾਂ ਨੇ, ਬੱਲੇ ਬੱਲੇ ਬੱਲੇ।